ਜੋ ਨਿਕਲੀ ਪਾਰਟੀ ਧਰਨੇ ਤੇ ਸਰਕਾਰ ਬਣਾ ਗਈ ਤੇ ਹੁਣ ਕਿਸਾਨਾਂ ਦੇ ਧਰਨੇ ਚੋਦੇ ਆ ਕਿਸਾਨ ਬਠਿੰਡਾ ਵੱਲੋਂ ਜਾ ਰਹੇ ਸੀ ਤਾਂ ਰਾਮਪੁਰੇ ਅਥਰੂ ਗੈਸ ਦੇ ਗੋਲੇ ਤੇ लाठीचार्ज ਕੀਤਾ ਔਰ ਲੋਕਾਂ ਦੇ ਘਰਾਂ ਚ ਵੀ ਜਿਹੜੇ ਅਥਰੂ ਗੈਸ ਦੇ ਗੋਲੇ ਗਿਆ ਕਿਵੇਂ ਦੀ ਨਹੀਂ ਬਹੁਤ ਸ਼ਰਮਨਾਕ ਗੱਲ ਹੈਗੀ ਕਿ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦਾ ਇਹਨਾਂ ਨੇ ਤਸ਼ੱਦਦ ਕੀਤਾ ਹੈ ਪਹਿਲੇ ਤਾਂ ਇਹਨਾਂ ਦੇ ਬੰਦੇ ਫੜ ਲਏ ਜਦੋਂ ਆਪਣੀ ਜਾਇਜ਼ ਮੰਗਾ ਮੰਗ ਰਹੇ ਸੀ ਜਿਹੜੀ ਮੰਗਾ ਵੀ ਵਾਦਾ ਇਹ ਸਰਕਾਰ ਨੇ ਕੀਤਾ ਹੋਇਆ ਸੀ ਤੇ ਜਦੋਂ ਮੰਗਾ ਪੂਰੀਆਂ ਨਹੀਂ ਕੀਤੀਆਂ ਤੇ ਸਰਕਾਰ ਕਿਸਾਨਾਂ ਨੇ ਧਰਨਾ ਲਾਇਆ ਤਾਂ ਫਿਰ ਉਹਨਾਂ ਦੇ ਬੰਦੇ ਕਿਸਾਨ ਨੂੰ ਫੜ ਲਏ ਤੇ 9-9 ਮਹੀਨੇ ਤੋਂ ਉਹਨਾਂ ਬੰਦਿਆਂ ਨੂੰ ਛੱਡਿਆ ਨਹੀਂ ਹੈ ਤੇ ਜਦ ਉਹਨਾਂ ਦੇ ਸਾਥੀ ਉਹਨਾਂ ਦੀ ਰਿਹਾਈ ਵਾਸਤੇ ਜੇ ਧਰਨੇ ਲਾ ਰਹੇ ਨੇ ਤੇ ਇਹ ਸਰਕਾਰ ਨੂੰ ਦੇਖੋ ਉਸ ਕਿਸਾਨਾਂ ਦੇ ਉੱਤੇ ਜਿਹੜਾ ਕਿਸਾਨਾਂ ਨੇ ਇਹਨਾਂ ਦੀ ਸਰਕਾਰ ਬਣਾਈ ਉਹਨਾਂ ਦੇ ਅਥਰੂ ਤੇ ਗੈਸ ਲਾ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਪਰ ਮੈਂ ਤਾਂ ਕਿਸਾਨ ਵੀਰਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਜਿਸ ਪਾਰਟੀ ਨੇ ਹਮੇਸ਼ਾ ਕਿਸਾਨਾਂ ਦਾ ਪੱਖ ਪੂਰਿਆ ਹੈ ਅੱਜ ਜੇ ਪੰਜਾਬ 'ਚ ਕਿਸਾਨੀ ਖੜੀ ਹੋਈ ਹੈ ਉਹਦੇ ਵਿੱਚ ਬਾਦਲ ਸਾਹਿਬ ਤੋਂ ਸਭ ਤੋਂ ਵੱਡਾ ਯੋਗਦਾਨ ਹੈ ਜਿਨ੍ਹਾਂ ਨੇ ਮੋਟਰਾਂ ਦੇ ਬਿੱਲ ਮਾਫ਼ ਕਰਕੇ ਹਰ ਕਿਸਾਨ ਦਾ ਇੰਨੇ ਤਲਾ ਦਾ ਲੱਖਾਂ ਦਾ ਕਰੋੜਾਂ ਦਾ ਮੈਨੂੰ ਲੱਗਦਾ ਫਾਇਦਾ ਕਰਤਾ ਹੈਗਾ ਤੇ ਜਿਸ ਪਾਰਟੀ ਨੇ ਕੇਂਦਰ ਦੇ ਖਿਲਾਫ ਵੀ ਲੜਾਈ ਲੜੀ ਤੁਹਾਡੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਜੇ ਪਹਿਲਾ ਕਦਮ ਪਟਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਨ੍ਹਾਂ ਨੇ ਗੱਠਜੋੜ ਤੇ ਮੰਤਰੀ ਮੰਡਲ ਛੱਡਿਆ ਤੇ ਤੁਹਾਡੇ ਨਾਲ ਖੜੇ ਤੇ ਸਾਰੀ ਪਾਰਟੀਆਂ ਨੇ ਜਿਨ੍ਹਾਂ ਨੇ ਉਸ ਸਮੇਂ ਤੁਹਾਡਾ ਫਾਇਦਾ ਉਠਾਇਆ ਫਾਨੂੰ ਝੂਠੀ ਹਮਦਰਦੀ ਦਿਖਾਈ ਤੁਹਾਡੇ ਵੋਟਾਂ ਦਾ ਫਾਇਦਾ ਲੈ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ ਲੇਕਿਨ ਮਗਰੋਂ ਜਿਸ ਤਰੀਕੇ ਦੇ ਨਾਲ ਤੁਹਾਡੇ ਨਾਲ ਵਿਵਹਾਰ ਕੀਤਾ ਹੈ ਅੱਜ ਮੈਂ ਬੇਨਤੀ ਕਰਦੀ ਆ ਆਪਣੀ ਖੇਤਰੀ ਪਾਰਟੀ ਕਿਸਾਨਾਂ ਦੀ ਮਜ਼ਦੂਰਾਂ ਦੀ ਪੰਜਾਬੀਆਂ ਦੀ ਨੁਮਾਇੰਦਗੀ ਜਥੇਬੰਦੀ ਨੂੰ ਸ਼ੋਮਨੀ ਅਕਾਲੀ ਦਲ ਨੂੰ ਤੁਸੀਂ ਮਜ਼ਬੂਤ ਕਰੋ ਕਿਉਂਕਿ ਜਿੰਨਾ ਮਜ਼ਬੂਤ ਤੁਸੀਂ ਕਰੋਗੇ ਉਹਨਾਂ ਤੱਕਲੇ ਹੋ ਕੇ ਤੁਹਾਡੀ ਹੱਕਾਂ ਵਾਸਤੇ ਅਸੀਂ ਤੁਹਾਡੀ ਲੜਾਈ ਲੜਨ ਜੋਗੇ ਹੋਵਾਂਗੇ ਤੇ ਇਹਨਾਂ ਦਾ ਖੇੜਾ ਛੱਡੋ ਜਿਹੜਾ ਨੇ ਤੁਹਾਨੂੰ ਤਸ਼ੱਦਦ ਤੋਂ ਇਲਾਵਾ ਤੁਹਾਡੇ ਨਾਲ ਵਾਦਾ ਖਿਲਾਫੀ ਕੀਤੀ ਹੈ ਤੁਹਾਨੂੰ ਜੇਰਾਚਿਤ ਕਰਿਆ ਵੇ ਭਈ ਕਰੋਨਾ ਰੁਪਿਆ ਲਾਤਾ ਸਿੱਖਿਆ ਕ੍ਰਾਂਤੀ ਵੀ ਅਸੀਂ ਪੰਜਾਬ 'ਚ ਬੜੀ ਸਿੱਖਿਆ ਬਦਲਤੀ ਅੱਜ ਹਜੋਤ ਬੈਂਸ ਅਚਨ ਚੇਤ ਮਾਚੀ ਵਾਲੇ ਗਏ ਆ ਚੈਕਿੰਗ ਕਰਨ ਗਏ ਆ ਤਾਂ 25 ਬੱਚਿਆਂ 'ਚੋਂ 18 ਬੱਚਿਆਂ ਨੂੰ ਮਰਤ ਪਾਸ਼ਾ ਸਾਡੀ ਪੰਜਾਬੀ ਬੋਲੀ ਤੱਕ ਨਹੀਂ ਆਉਂਦੀ ਸੀ ਕਿਵੇਂ ਲਿਖਦੇ ਨੇ ਸ਼ਰਮਸਰ ਤੇ ਇਹ ਤੋਂ ਹੋਰ ਸ਼ਰਮਨਾ ਗੱਲ ਕੀ ਹੋ ਸਕਦੀ ਹੈ ਤਾਂ ਮੈਂ ਕਹਿੰਦੀ ਆ ਇਹ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਸਰਕਾਰ ਬਣਾਈ ਸੀ ਕਿ ਅਸੀਂ ਸਿੱਖਿਆ ਤੇ ਸੇਤ ਦੀ ਕ੍ਰਾਂਤੀ ਲੈ ਕੇ ਆਵਾਂਗੇ ਪੰਜਾਬ 'ਚ ਇਹਨਾਂ ਸਾਰਿਆਂ ਨੂੰ ਚੁੱਲੂਬਲ ਪਾਣੀ ਚ ਡੁੱਬ ਮਰਨਾ ਚਾਹੀਦਾ ਹੈ ਕਿ ਕ੍ਰਾਂਤੀ ਦਾ ਕੀ ਲੈ ਕੇ ਆਇਆ ਹੈ ਕਿ ਮੰਤਰੀ ਜਾ ਕੇ ਉੱਥੇ ਬੱਚਿਆਂ ਦੀ ਚੈਕਿੰਗ ਕਰਦਾ ਹੈ ਤੇ 25 ਵਿੱਚੋਂ 18 ਨੂੰ ਆਪਣੀ ਮਾਤਰਭਾਸ਼ਾ ਹੀ ਨਹੀਂ ਆਏ। ਇਹੀ ਸਰਕਾਰ ਦਾ ਹਾਲ ਹੈ। ਪੰਜਾਬ ਦਾ ਜੋ ਬਿਹਾਲ ਇਹਨਾਂ ਨੇ ਕਰਤਾ ਕੱਲੇ ਕਰਜ਼ੇ ਚੜਾ ਚੜਾ ਕੇ ਤੇ ਇੱਕ ਜ਼ਮੀਨ 'ਚ ਕੰਮ ਕੋਈ ਨਹੀਂ ਗੱਲਾਂ ਸੈਂਸੀ ਮਤ ਰਹੇ ਤੇ ਸ਼ਰਮ ਨਾਲ ਇਹਨਾਂ ਨੂੰ ਡੁੱਬ ਮਰਨਾ ਚਾਹੀਦਾ। ਜੀ ਭਾਈ ਰੋਜ਼ ਕਿਸੇ ਨੂੰ ਗੋਲੀ ਮਿਲਦੀ ਹੈ, ਕਤਲ ਹੋ ਰਿਹਾ ਹੈ, ਰਾਤ ਫੇਰ ਸੰਗਰੂਰ ਕਿਸੇ ਨੌਜਵਾਨ ਦਾ ਘਰ ਬੜ ਕੇ ਕਤਲ ਕਰਤਾ ਕਿਵੇਂ ਦੇਖਦੇ ਨਾਲੋਂ ਇਹ ਤਾਂ ਜੀ ਇੱਕ ਨਾਰਮਲ ਬਣ ਗਿਆ ਜੇ ਕਿਸੇ ਦਿਨ ਕਿਸੇ ਦਾ ਕਤਲ ਹੋਇਆ ਕੁਝ ਨਹੀਂ ਹੋਇਆ ਤੇ ਲੋਕਾਂ ਨੂੰ ਹੈਰਾਨੀ ਹੁੰਦੀ ਕਿ ਦਿਨ ਸ਼ਾਂਤੀ ਦੇ ਨਾਲ ਨਿਕਲ ਗਿਆ ਇਹ ਹਾਲਾਤ ਇਹੋ ਜਿਹੇ ਜਿਹੜੇ ਆ ਸਮਾਗਮੀ ਪਾਰਟੀ ਨੇ ਪੈਦਾ ਕਰ ਦਿੱਤੇ ਨੇ ਕਿ ਰੋਜ਼ ਦਿਨ ਦਿਹਾੜੇ ਬੇਖੌਫ ਹੋ ਕੇ ਗੈਂਗਸਟਰ ਫਿਰ ਰਹੇ ਨੇ ਪਾਵੇਂ ਕਿਸੇ ਦੇ ਘਰ ਦੇ ਵਿੱਚ ਵੜ ਕੇ ਉਹਨੂੰ ਬੋਲੀ ਨਾਲ ਮਾਰ ਦੇ ਕਿਸੇ ਦੇ ਦੁਕਾਨ 'ਚ ਕਿਸੇ ਦੇ ਦਫ਼ਤਰ 'ਚ ਪੋਲ ਸਟੇਸ਼ਨ ਤੇ ਤਾਂ ਗ੍ਰੇਨੇਡਾ ਤੇ ਨਾਲ ਹਮਰੇ ਰੋਜ਼ ਹੀ ਹੋ ਰਹੇ ਨੇ ਲੋਕੇ ਡਾਂਚਲ ਦੇ ਨਾਲ ਤੇ ਚੰਡੀਗੜ੍ਹ ਵਰਗੇ ਸ਼ਹਿਰ ਚ ਇਹਨਾਂ ਨੇ ਮੋਹੱਲੇ ਚ ਇਹਨਾਂ ਦਾ ਕਾਰਨਾਮਾ ਦਿਖਾਤਾ ਅੱਧਾ ਪੰਜਾਬ ਬੀਐਸਐਫ ਤੇ ਹਵਾਲੇ ਕਰਤਾ ਇੱਕ ਆਮ ਆਦਮੀ ਪਾਰਟੀ ਨੇ ਲੇਕਿਨ ਬੀਐਸਐਫ ਦੇ ਨਾਲ ਰਲ ਮਿਲ ਕੇ ਇਹ ਸਰਕਾਰ ਨੇ ਇੰਨਾ ਬੁਰਾ ਹਾਲ ਕਰਤਾ ਕਿ ਕਦੇ ਮੈਂ ਸੋਚਣ ਤੇ ਮਜਬੂਰ ਹੋ ਜਾਂਦੀ ਆ ਕਿ ਇਹ ਸਰਕਾਰਾਂ ਹੀ ਕਰਾਰੀਆਂ ਨੇ ਨਹੀਂ ਤਾਂ ਜੇ ਗੈਂਗਸਟਰ ਜੇਲ੍ਹ 'ਚ ਬੈਠ ਕੇ ਮੀਡੀਆ ਚੈਨਲ ਨੂੰ ਇੰਟਰਵਿਊ ਦੇ ਰਹੇ ਨੇ ਜਿੱਥੇ ਚਿੜੀ ਨਹੀਂ ਫੜ ਸਕਦੀ ਤਾਂ ਫਿਰ ਇਹ ਹੋਮ ਮੰ minister ਤੇ ਮੁੱਖ ਮੰਤਰੀ ਜਿਹੜੇ ਕੋਈ ਭਗਵੰਤ ਮਾਨ ਨੇ ਇਹ ਕੱਲੇ ਹਸਪੀਟਲ ਚ ਦਾਖਲ ਹੋਣ ਲਾਇਕ ਨਹੀਂ ਕਿ ਕੁਝ ਲੋਕਾਂ ਦਾ ਸਵਾਰਨ ਜੋਗੇ ਵੀ ਹੈਗੇ